ਦੱਸਣ ਜਾ ਰਹੇ ਹਾਂ ਜੋ ਕਿ ਇੱਕ ਪੁਲਿਸ ਵਾਲੀ ਤੋਂ ਚਿੱਟਾ ਬਰਾਮਦ ਹੋਇਆ Thar ਦਾ ਇੱਕ, ਜਿਹੜਾ ਜਿੱਥੇ ਆਪਾਂ ਗੇਅਰ ਲੀਵਰ ਕਹਿੰਦੇ ਆ, ਗੇਅਰ ਲੀਵਰ ਕੋਲੋਂ ਚਿੱਟਾ ਬਰਾਮਦ ਹੋਇਆ ਇੱਕ ਪੁਲਿਸ ਵਾਲੀ ਵੱਲੋਂ। ਤਾਂ ਹੁਣ ਜਿਹੜੀ ਬਹੁਤ ਵੱਡੀ ਇਹ ਖਬਰ ਆਈ ਆ, ਹੁਣ ਦੀ ਸਾਰਿਆਂ ਨੂੰ ਚੱਕਰਾਂ 'ਚ ਪਾਇਆ ਇਸ ਕੁੜੀ ਨੇ। ਤੇ ਜਿਹੜੀ ਇਹਦਾ ਕਿਹਾ ਗਿਆ ਵੀ ਇੰਸਟਾਗ੍ਰਾਮ ਤੇ ਸ਼ੌਕੀਨ ਵੀ ਸੀ ਇੰਸਟਾਗ੍ਰਾਮ ਦੀ, ਤੇ ਬਦਮਾਸ਼ੀ ਵਾਲੇ ਗੀਤ ਲਾਉਂਦੀ ਸੀ। ਤੇ ਗਾਣਾ ਕਿਹੜਾ ਲਾਉਂਦੀ ਸੀ, ਜਿਹਦੇ ਵਿੱਚ ਗਾਣਾ ਇਹ ਆਇਆ ਹੋਇਆ, ਜਿਹਦੇ 'ਚ ਇਹ ਰੀਲ ਤੇ ਲਾਉਂਦੀ ਸੀ ਵੀ ਤੂੰ ਆਖੇ ਟਲ ਜਾਣੀ ਕਿੱਦਾਂ ਟਲੀਏ, ਪੁੱਠੇ ਕੰਮਾਂ 'ਚ ਤਾਂ ਸਾਡੇ ਨਾਲ ਪੁਲਿਸ ਰਲੀ ਆ। ਤੇ ਕਹਿਣ ਦਾ ਮਤਲਬ ਇਹਨੇ ਆਪਣੇ ਵੱਲੋਂ ਸਾਬਤ ਵੀ ਕਰਤਾ। ਤੇ ਜਿਹੜੇ ਇਹਦੇ ਕੋਲੋਂ ਚਿੱਟਾ ਬਰਾਮਦ ਹੋਇਆ ਤੇ ਸੀਐਮ ਭਗਵੰਤ ਮਾਨ ਤੇ ਕਈ ਕਈ ਲੋਕਾਂ ਵੱਲੋਂ ਉਂਗਲੀਆਂ ਵੀ ਉੱਠੀਆਂ ਵੀ ਤੁਸੀਂ ਕਹਿੰਦੇ ਸੀ ਅਸੀਂ ਚਿੱਟਾ ਨਸ਼ੇ ਤਸਕਰਾਂ ਦੇ ਘਰ ਢਾਉਣੇ ਆ, ਬੁਲਡੋਜ਼ਰ ਚਲਾਉਣੇ ਆ, ਤਾਂ ਹੁਣ ਇਸ ਕੁੜੀ ਦੇ ਘਰ ਤੇ ਬੁਲਡੋਜ਼ਰ ਚਲਾ ਕੇ ਦਿਖਾਓ, ਫੇਰ ਦੇਖਾਂਗੇ ਤੁਹਾਡੀ ਕਾਰਵਾਈ ਹੁੰਦੀ ਆ ਜਾਂ ਨਹੀਂ। ਕਿਉਂਕਿ ਇੱਕ ਪਾਸੇ ਕਰਨਲ ਮਾਮਲਾ ਜੋ ਹਜੇ ਅੱਧ ਦੇ ਵਿੱਚ ਲਟਕਿਆ ਖੜਾ ਹੈ, ਕਿਉਂਕਿ ਉਹਨਾਂ ਨੂੰ ਵਿਸ਼ਵਾਸ ਦੇ ਕੇ ਤੇ ਵਿਸ਼ਵਾਸਘਾਤ ਕੀਤਾ ਉਹਨਾਂ ਦੇ ਸਿਰ ਤੇ ਹੱਥ ਰੱਖ ਕੇ ਕਰਨਲ ਦੀ ਪਤਨੀ ਤੇ, ਤੇ ਇਹ ਉਸ ਵਾਅਦੇ ਤੋਂ ਮੁੱਕਰਿਆ ਵਾਅਦਾ ਕਰਕੇ, ਕਿਉਂਕਿ ਇਹਨੇ 31 ਤਰੀਕ ਦਾ ਸਮਾਂ ਦਿੱਤਾ ਸੀ। ਉਸ ਪਰਿਵਾਰ ਨੂੰ ਕਿਹਾ ਸੀ ਵੀ ਜਿਹੜੇ ਇਹ ਪੁਲਿਸ ਵਾਲਿਆਂ ਨੇ ਕੁੱਟਮਾਰ ਕੀਤੀ ਆ ਤਾਂ ਉਹਨਾਂ ਨੂੰ ਸਸਪੈਂਡ ਡਿਸਮਿਸ ਕਰਵਾਵਾਂਗੇ ਤੇ ਐਸਐਸਪੀ ਨਾਨਕ ਸਿੰਘ ਦਾ ਟ੍ਰਾਂਸਫਰ ਹੋਊਗਾ, ਤੇ ਪਰ ਲੇਕਿਨ ਉਹਨਾਂ ਨੂੰ ਇਨਸਾਫ ਨਹੀਂ ਮਿਲਿਆ। ਤੇ ਜਿਹੜੀ ਹੁਣ ਇਹ ਦੂਜੀ ਖਬਰ ਆ ਰਹੀ ਹੈ ਇਹ ਕੁੜੀ ਦੀ, ਹੁਣ ਕਹਿਣ ਦਾ ਮਤਲਬ ਇਹਨਾਂ ਉੱਪਰ ਇਹ ਉਂਗਲੀ ਉੱਠੀ ਹੈ, ਸਾਰੇ ਪੰਜਾਬ ਦੇ ਲੋਕ ਮੀਡੀਆ ਵਾਲੇ ਹੁਣ ਇਹ ਕਹਿ ਰਹੇ ਆ ਵੀ ਤੁਸੀਂ ਕਹਿ ਰਹੇ ਸੀ ਵੀ ਅਸੀਂ ਨਸ਼ੇ ਤਸਕਰਾਂ ਦੇ ਘਰ ਢਾਉਣੇ ਆ, ਬੁਲਡੋਜ਼ਰ ਫੇਰਦੇ ਆ। ਹੁਣ ਇਸ ਕੁੜੀ ਜੋ ਮਨਦੀਪ ਕੌਰ ਨਾ ਅਮਨਦੀਪ ਕੌਰ, ਅਮਨਦੀਪ ਕੌਰ ਕੋਈ ਇਹ ਹੈੱਡ ਨਾ ਕੱਲਾ ਕਾਂਸਟੇਬਲ ਆ, ਕਾਂਸਟੇਬਲ ਕੋਈ ਥਾਣੇ ਦੀ ਆ ਤੇ ਪੰਜਾਬ ਦੇ ਵਿੱਚ ਬਠਿੰਡਾ ਦੇ ਵਿੱਚ ਇਹ ਗ੍ਰਿਫਤਾਰ ਕੀਤੀ ਆ। ਤਾਂ ਹੁਣ ਕਹਿਣ ਦਾ ਮਤਲਬ ਸਾਰੇ ਸੀਐਮ ਭਗਵੰਤ ਮਾਨ ਨੂੰ ਹੁਣ ਇਹ ਲਾਹਨਤਾਂ ਪਾ ਰਹੇ ਵੀ ਹੁਣ ਇਹਦੇ ਤੇ ਵੀ ਕਾਰਵਾਈ ਕਰਨੀ ਸ਼ੁਰੂ ਕਰੋ। ਹੁਣ ਇੱਕ ਬੜੀ ਇੱਕ ਉਹਦੇ ਨਾਲ ਕਹਿਣਾ ਪੈਂਦਾਗਾ ਵੀ ਹੁਣ ਖੁਦ ਪੁਲਿਸ ਵਾਲੇ ਵੀ ਇਹ ਕੰਮ ਕਰਨ ਲੱਗ ਗਏ, ਜਿਵੇਂ ਇਸ ਕੁੜੀ ਦਾ ਹੁਣ ਕਹਿਣਾ ਵੀ ਜਿਹੜੇ ਇਹ ਗਾਣੇ ਦੇ ਉੱਤੇ ਰੀਲਾਂ ਬਦਮਾਸ਼ੀਆਂ ਵਾਲੀਆਂ ਗੀਤ ਲਾਉਂਦੀ ਆ ਤਾਂ ਇੱਕ ਪੁਲਿਸ ਵਾਲੀ ਹੋ ਕੇ, ਤਾਂ ਜਿਹੜਾ ਸਾਰਾ ਕਾਰਨਾਮਾ ਇਹਦਾ ਮੂਹਰੇ ਲਿਆਤਾ, ਮੀਡੀਆ ਵਾਲਿਆਂ ਵੱਲੋਂ ਦੱਸਿਆ ਗਿਆ ਵੀ ਜਿਹੜਾ ਇਹਨੇ ਇੱਕ ਮਹਿਲ ਖੜਾ ਕਰਿਆ, ਇਹ ਚਿੱਟਾ ਵੇਚ ਕੇ ਤੇ ਨਸ਼ਾ ਵੇਚ ਕੇ ਮਹਿਲ ਖੜਾ ਕਰਿਆ, ਵੀ ਇਹਦੇ ਤੇ ਵੀ ਕਾਰਵਾਈ ਹੋਣੀ ਚਾਹੀਦੀ ਆ। ਤਾਂ ਹੁਣ ਦੇਖਣਾ ਇਹ ਬਣਦਾ ਸੀਐਮ ਭਗਵੰਤ ਮਾਨ ਇਸ ਕੁੜੀ ਤੇ ਐਕਸ਼ਨ ਲੈਂਦਾ ਜਾਂ ਨਹੀਂ ਲੈਂਦਾ, ਕਿਉਂਕਿ ਕਰਨਲ ਪਰਿਵਾਰ ਤੇ ਤਾਂ ਇਹਨਾਂ ਨੇ ਇੱਕ ਬਹੁਤ ਵੱਡਾ ਵਿਸ਼ਵਾਸਘਾਤ ਕੀਤਾ। ਇਹਨਾਂ ਨੇ ਇੱਕ ਵਿਸ਼ਵਾਸ ਦੇ ਕੇ ਜਿਹੜੇ ਪੁਲਿਸ ਵਾਲਿਆਂ ਨੇ ਕਰਨਲ ਨੂੰ ਕੁੱਟਿਆ ਸੀ ਤੇ ਉਸ ਦੇ ਬੇਟੇ ਨੂੰ ਜਿਹੜਾ ਅੰਗਦ ਆ, ਉਹਨਾਂ ਨੂੰ ਦੋਨਾਂ ਨੂੰ ਉਹਨਾਂ ਤੋਂ ਵਾਲਾਂ ਤੋਂ ਫੜ ਕੇ ਘੜੀਸਿਆ ਗਿਆ, ਕੇਸਾਂ ਦੀ ਬੇਅਦਬੀ ਹੋਈ, ਉਹਦੀ ਪੱਗ ਤੱਕ ਦਸਤਾਰ ਤੱਕ ਲਾਹ ਦਿੱਤੀ ਗਈ ਹੈ ਪੁਲਿਸ ਵਾਲਿਆਂ ਬੰਨੀਓਂ। ਤਾਂ ਬਾਅਦ ਦੇ ਵਿੱਚ ਉਹਦੇ ਤੇ ਉਲਟਾ ਇਲਜ਼ਾਮ ਲਾ ਦਿੱਤੇ ਜਾਂਦੇ ਆ ਵੀ ਇਹ ਇਸ ਟਾਈਮ ਇਹ ਇੱਥੇ ਭਈ ਇਹਨੇ ਜੋ ਗੈਰ ਕਾਨੂੰਨੀ ਕੰਮ ਕਰ ਰਹੇ ਸੀ, ਉੱਥੇ ਕੁੜੀਆਂ ਛੇੜਦੇ ਸੀ 12 ਵਜੇ ਤੇ ਇਹ ਇੱਕ ਡਰਿੰਕ ਕਰ ਰਹੇ ਸੀ ਵੀ ਸ਼ਰਾਬ ਪੀ ਰਹੇ ਸੀ ਦੋਨੇ ਪਿਓ ਪੁੱਤ। ਪਹਿਲਾ ਨੰਬਰ ਤਾਂ ਰਾਤ ਨੂੰ 12 ਵਜੇ ਕੁੜੀਆਂ ਕਿੱਥੋਂ ਆਉਣਗੀਆਂ ਤੇ ਦੋਨੇ ਪਿਓ ਪੁੱਤ ਰਲ ਕੇ ਕੁੜੀਆਂ ਛੇੜਨਗੇ, ਇਹ ਬੜਾ ਵੱਡਾ ਇੱਕ ਇਲਜ਼ਾਮ ਲਾਤਾ। ਫਿਰ ਦੂਜਾ ਨੰਬਰ ਜੱਜ ਦੇ ਸਾਹਮਣੇ ਵੀ ਇਹ ਝੂਠੇ ਪਏ ਆ, ਕਿਉਂਕਿ ਜੱਜ ਮੂਹਰੇ ਜਿਹੜੀ ਇਸ ਪਰਿਵਾਰ ਵੱਲੋਂ, ਕਰਨਲ ਪਰਿਵਾਰ ਵੱਲੋਂ ਇਹ ਸਬੂਤ ਰੱਖੇ ਗਏ ਸੀ, ਜਿੱਥੇ ਇਹ Punjab Police ਵਾਲੇ ਮਾਫੀ ਮੰਗ ਰਹੇ ਆ, ਉੱਥੇ ਸਿੱਧਾ ਇਹ ਸਾਫ਼ ਝੂਠੇ ਪਏ। ਤੇ ਜਿਹੜਾ ਇਹਨਾਂ ਦਾ ਵਕੀਲ ਸੀਗਾ ਪੁਲਿਸ ਵਾਲਿਆਂ ਦਾ, ਉਹ ਵੀ ਝੂਠਾ ਪਿਆ, ਕਿਉਂਕਿ ਜਦੋਂ ਜੱਜ ਸਾਹਿਬ ਨੇ ਉਹਨਾਂ ਨੂੰ ਕਿਹਾ ਵੀ ਪਹਿਲੀ ਨੰਬਰ ਤਾਂ ਇਹ ਦੱਸੋ ਤੁਹਾਨੂੰ ਅਧਿਕਾਰ ਕਿਹਨੇ ਦਿੱਤਾ ਕਿਸੇ ਦੇ ਹੱਥ ਚੱਕਣ ਦਾ? ਮੰਨਦੇ ਆ ਵੀ ਤੁਹਾਡੇ ਇੱਕ ਵਰਦੀ ਆ, ਤੁਸੀਂ ਕਾਨੂੰਨੀ ਤੌਰ ਤੇ ਸਭ ਕੁਝ ਕਰ ਸਕਦੇ ਹੋ, ਇੱਕ ਨੰਬਰ 'ਚ ਚਲਾਨ ਕੱਟ ਸਕਦੇ ਸੀ ਜੇ ਤੁਹਾਡੇ ਕੋਲ ਪੂਰਾ ਅਹੁਦਾ। ਜੇ ਕੋਈ ਗੱਡੀ ਵਿਚਾਲੇ ਲਾਉਂਦਾ ਕੋਈ ਪਾਰਕਿੰਗ ਦੇ ਜਾਂ ਰੋਡ ਦੇ ਵਿਚਾਲੇ ਕੋਈ ਗਲਤ ਕੰਮ ਕਰਦਾ, ਉਹਨੂੰ ਗ੍ਰਿਫਤਾਰ ਕਰਕੇ ਤੁਸੀਂ ਲਿਆ ਸਕਦੇ ਹੋ, ਥਾਣੇ 'ਚ ਲਿਆ ਸਕਦੇ ਹੋ, ਜੋ ਤੁਸੀਂ ਆਪਣੇ ਹਵਾਲਾਤ 'ਚ ਰੱਖ ਸਕਦੇ, ਪਰ ਇਹ ਨਹੀਂ ਜਿਹਨੂੰ ਫੜ ਕੇ ਤੁਸੀਂ ਕੁੱਟੋ, ਕਿਉਂਕਿ ਆਪਣੇ ਬੰਨਿਓ ਜਾਂਚਕਾਰੀ ਕਰੋ, ਇਨਕੁਆਇਰੀ ਕਰੋ, ਫਿਰ ਤੁਸੀਂ ਆਪਣੇ ਬੰਨਿਓ ਸਾਰਾ ਐਕਸ਼ਨ ਲੈ ਸਕਦੇ ਹੋ। ਪਰ ਹੁਣ ਜਿਹੜੀ ਬਹੁਤ ਵੱਡੀ ਵਾਰਦਾਤ ਹੋਈ ਆ, ਤਾਂ ਹੁਣ ਦੇਖਣਾ ਇਹ ਬਣਦਾ ਜਿਹੜੀ ਇਹ ਕੁੜੀ ਆ ਕੁਈਨ, ਕਹਿਣ ਦਾ ਮਤਲਬ Insta-Queen, ਇਹ ਵਾਇਰਲ ਹੋ ਰਹੀ ਹੈ ਇਸ ਟਾਈਮ। ਹੁਣ ਇਹਨੇ ਸਾਰਿਆਂ ਨੂੰ ਚੱਕਰਾਂ 'ਚ ਪਾਤਾ ਇਸ ਪੁਲਿਸ ਵਾਲੀ ਨੇ। ਦੇਖਣਾ ਇਹ ਬਣਦਾ ਵੀ ਹੁਣ ਇਹ ਪੁਲਿਸ ਵਾਲਿਆਂ ਤੇ ਕਾਰਵਾਈ ਹੋਊਗੀ ਜਾਂ ਨਹੀਂ ਹੋਊਗੀ, ਕਿਉਂਕਿ ਸੀਐਮ ਭਗਵੰਤ ਮਾਨ ਤੇ ਸਾਰੇ ਪੰਜਾਬ ਨੇ, ਸਾਡੇ ਸਾਰੇ ਮੀਡੀਆ ਵਾਲਿਆਂ ਨੇ ਉਂਗਲੀ ਉਠਾਈ ਆ ਵੀ ਤੁਸੀਂ ਹੁਣ ਦੇਖਦੇ ਆਂਗੇ ਇਹਨਾਂ ਤੇ ਕਾਰਵਾਈ ਹੋਣੀ ਆ ਜਾਂ ਨਹੀਂ ਹੋਣੀ, ਕਿਉਂਕਿ ਕਿਹਾ ਗਿਆ ਵੀ ਨਸ਼ੇ ਤਸਕਰਾਂ ਦੇ ਘਰ ਢਾਵਾਂਗੇ ਤੇ ਬੁਲਡੋਜ਼ਰ ਫੇਰਾਂਗੇ। ਹੁਣ ਦੇਖਦੇ ਆ ਜੋ ਇਸ ਕੁੜੀ ਬੰਨਿਓ, ਕਿਉਂਕਿ ਇਹ ਕਹਿੰਦੀ ਆ ਵੀ ਜਿਹੜੇ ਵੀ ਮੇਰੇ ਤੇ ਆਰੋਪ ਲੱਗੇ ਸਾਰੇ ਝੂਠੇ ਆ, ਫੇਕ ਆ ਸਾਰੇ। ਮੀਡੀਆ ਵਾਲਿਆਂ ਨੇ ਪੁੱਛਿਆ ਵੀ ਤੁਹਾਡਾ ਕੀ ਕਹਿਣਾ, ਕਹਿੰਦੀ ਸਭ ਕੁਝ ਝੂਠ ਆ, ਇਹਦਾ ਕਹਿਣਾ ਇਹ ਆ। ਹੁਣ ਜਿਹੜੇ ਇਹ ਬਦਮਾਸ਼ੀ ਵਾਲੇ ਗੀਤ ਲਾਉਂਦੀ ਹੈ ਤੇ ਜਿਹੜਾ ਗਾਣਾ ਲਾਇਆ ਸੀ ਇਹਨੇ ਵੀ ਕਹਿੰਦੀ ਹੈ ਵੀ ਤੂੰ ਆਖੇ ਟਲ ਜਾ ਨੀ ਕਿੱਦਾਂ ਟਲੀਏ, ਪੁੱਠੇ ਕੰਮਾਂ 'ਚ ਤਾਂ ਸਾਡੇ ਨਾਲ ਪੁਲਿਸ ਰਲੀ ਆ। ਤਾਂ ਇਹ ਸੱਚ ਆ ਗਾਣਾ, ਤਾਂ ਵਿੱਚ ਜਿਹੜੀ ਹੁਣ ਇਹਨੇ ਆਪਣੇ ਬੰਨਿਓ ਸਾਬਤ ਵੀ ਕਰਤਾ, ਤਾਂ ਵੀ ਇੱਕ Thar ਦੀ ਜੋ ਆਪਾਂ ਕਹਿ ਦਈਏ ਬੋਰਨੈਟ ਤੇ ਪਹਿਲਾਂ ਕੇਕ ਕੱਟਿਆ, ਦੂਜੇ ਤੀਜੇ ਦਿਨ ਇਹ ਵਾਰਦਾਤ ਹੁੰਦੀ ਆ। ਜੋ ਗੇਅਰ ਲੀਵਰ ਜਿੱਥੇ ਆਪਾਂ ਕਹਿੰਦੇ ਆ ਗੇਅਰ, ਉੱਥੋਂ ਇਹ ਚਿੱਟਾ ਬਰਾਮਦ ਹੋਇਆ, ਕਿਉਂਕਿ ਇਹ ਮੀਡੀਆ ਵਾਲਿਆਂ ਦਾ ਕਹਿਣਾ ਗਾ। ਤਾਂ ਹੁਣ ਇਹ ਜੋ ਸਾਰਿਆਂ ਨੇ ਖਬਰ ਇਹ ਦੇਖ ਹੀ ਚੁੱਕੀ ਹੋਊਗੀ ਇਹ, ਕਿਉਂਕਿ ਇਹ ਤੋਂ ਪਹਿਲਾਂ ਜਿਹੜੀ ਅੱਜ ਦੀ ਇਹ ਖਬਰ ਆ, ਘੰਟਾ ਪਹਿਲਾਂ ਇਹ ਮੈਂ ਤਾਂ ਮੇਰੇ ਚੈਨਲ ਤੇ ਆਈ ਸੀ, ਤਾਂ ਤੁਰੰਤ ਆਪਣੇ ਨਾਲ ਤੁਹਾਡੇ ਨਾਲ ਸਾਂਝੀ ਕਰਨੀ ਜ਼ਰੂਰੀ ਬਣਦੀ ਸੀ। ਤਾਂ ਬਾਈ ਪੰਜਾਬ ਦੇ ਪ੍ਰਤੀ ਆਪਣਾ ਚੈਨਲ ਆ, ਤਾਂ ਦੇਖਣਾ ਹੁਣ ਇਸ ਬਣਦਾ ਵੀ ਜਿਵੇਂ ਕਰਨਲ ਪਰਿਵਾਰ ਨੂੰ ਹਲੇ ਤੱਕ ਇਸ ਸਰਕਾਰ ਬੰਨੀਓ, ਪੁਲਿਸ ਬੰਨੀਓ ਕੋਈ ਇਨਸਾਫ ਨਹੀਂ ਹੋਇਆ, ਕਿਉਂਕਿ ਚੰਡੀਗੜ੍ਹ ਪੁਲਿਸ ਇਹਦੀ ਹੁਣ ਜਾਂਚ ਕਰੂ, ਪਹਿਲਾਂ Punjab Police ਨੇ ਕਰਨੀ ਸੀ। ਹੁਣ ਜਿਹੜਾ ਜੱਜ ਸੀ ਜਿਹਦੇ ਕੋਲ ਇਹ ਫੈਸਲਾ ਸੀਗਾ ਕਰਨਲ ਦਾ, ਉਹ ਵੀ ਚੇਂਜ ਕਰ ਦਿੱਤਾ, ਉਹ ਬਦਲੀ ਕਰ ਦਿੱਤੀ ਗਈ। ਕਹਿਣ ਦਾ ਮਤਲਬ ਵੀ ਹੁਣ ਦੇਖਣਾ ਇਹ ਬਣਦਾ ਸਾਜ਼ਿਸ਼ ਤੇ ਸਾਜ਼ਿਸ਼ ਰਚੀ ਜਾਂਦੀ ਆ ਉਹਨਾਂ ਤੇ, ਕਿਧਰੇ ਕੋਈ ਨਾ ਕੋਈ ਮਗਰ ਉਹਨਾਂ ਦਾ ਪਿੱਛਾ ਕਰਿਆ ਜਾਂਦਾਗਾ। ਜਦੋਂ ਕਿਧਰੇ ਜਾਂਦੇ ਆ, ਸਾਰੀ ਪਰਮਿਸ਼ਨ ਇਨਫੋਰਮੇਸ਼ਨ ਸਾਰੀ ਉੱਥੋਂ ਪਹੁੰਚਾਈ ਜਾਂਦੀ ਆ ਵੀ ਇਸ ਟਾਈਮ ਇਹ ਪਟਿਆਲੇ ਖੜੇ ਆ, ਇਸ ਟਾਈਮ ਇਹ ਚੰਡੀਗੜ੍ਹ ਆ, ਤੇ ਉਹ ਬੰਦਾ ਵੀ ਗ੍ਰਿਫਤਾਰ ਕਰਿਆ, ਉਹ ਤੋਂ ਮੋਬਾਈਲ ਖੋਹਤੀ, ਉਹਦੇ ਵਿੱਚ ਵੀਡੀਓ ਰਿਕਾਰਡਿੰਗ ਜਿਹੜੀ ਕਰ ਰਿਹਾ ਸੀ, ਕਿਸੇ ਕੋਲੇ ਗਾਂਹ ਪਰਮਿਸ਼ਨ ਭੇਜ ਰਿਹਾ ਸੀ ਵੀ ਇਸ ਟਾਈਮ ਇੱਥੋਂ ਤੁਰ ਪਏ, ਤੇ ਗੱਡੀ ਦਾ ਨੰਬਰ ਤੱਕ ਭੇਜਤਾ। ਤੇ ਇਹਨਾਂ ਨਾਲ ਵੀ ਬਹੁਤ ਵੱਡੀ ਇੱਕ ਨਾਲ ਨਾਲ ਇੱਕ ਸਾਜ਼ਿਸ਼ ਰਚੀ ਜਾਂਦੀ ਹੈ ਕਰਨਲ ਪਰਿਵਾਰ ਨਾਲ। ਤਾਂ ਹੁਣ ਨਾ ਇਹ ਖਬਰਾਂ ਤੁਹਾਨੂੰ ਦੋਨਾਂ ਤਾਂ ਦੱਸੀਆਂ ਮੈਂ, ਕਿਉਂਕਿ ਨਾਲ ਕਰਨਲ ਪਰਿਵਾਰ ਨਾਲ ਵੀ ਬਹੁਤ ਵੱਡੀ ਇੱਕ ਨਾਇਨਸਾਫੀ ਹੋ ਰਹੀ ਆ। ਇਹ ਸਰਕਾਰ ਬੰਨੀਓ ਸੀਐਮ ਭਗਵੰਤ ਮਾਨ ਨੇ ਸਿਰ ਤੇ ਹੱਥ ਰੱਖ ਕੇ ਕਿਹਾ ਸੀ ਵੀ ਤੁਹਾਨੂੰ ਅਸੀਂ ਇਨਸਾਫ ਦਿਵਾਵਾਂਗੇ, ਪਰ ਉਸ ਵਿਸ਼ਵਾਸ ਦਾ ਵਿਸ਼ਵਾਸਘਾਤ ਕੀਤਾ ਇਹਨਾਂ ਨੇ ਉਸ ਪਰਿਵਾਰ ਨਾਲ। ਹੁਣ ਦੇਖਣਾ ਇਹ ਬਣਦਾ ਵੀ ਇਸ ਪੁਲਿਸ ਵਾਲੀ ਤੇ ਕਾਰਵਾਈ ਹੋਊ ਜਾਂ ਨਹੀਂ ਹੋਊ, ਕਿਉਂਕਿ ਇੱਕ ਬਹੁਤ ਸ਼ਰਮਿੰਦਗੀ ਨਾਲ ਕਹਿਣਾ ਪੈਂਦਾ, ਜਦੋਂ ਪੁਲਿਸ ਇਹੋ ਜਿਹੇ ਕੰਮ ਕਰਨ ਲੱਗੀ ਤਾਂ ਫਿਰ ਰੋਕੂਗੀ ਕਿਹਨੂੰ?
ਜੀ ਨਹੀਂ ਕਰਦਾ ਖਬਰ ਪਾਉਣ ਨੂੰ, ਕਿਉਂਕਿ ਇੱਕ ਜਦੋਂ ਕੋਈ ਸਾਹਮਣੇ ਆਉਂਦੀ ਹੈ ਖਬਰ ਫਿਰ ਪਾਉਣੀ ਪੈਂਦੀ ਆ, ਝੂਠੀ ਖਬਰ ਆਪਾਂ ਪਾ ਨਹੀਂ ਸਕਦੇ। ਜਿਵੇਂ ਇਸ ਕੁੜੀ ਬੰਨੀਓ ਦੇਖਣ ਨੂੰ ਤਾਂ ਇਹ ਲੱਗਦਾ ਵੀ ਯਾਰ ਨਹੀਂ, ਇਹ ਇਹੋ ਜਿਹਾ ਕੁਛ ਨਹੀਂ ਹੁੰਦਾ, ਪਰ ਜਦੋਂ ਸਾਹਮਣੇ ਆਉਂਦੀਆਂ ਕਰਤੂਤਾਂ ਉਦੋਂ ਪਤਾ ਲੱਗਦਾ ਭਾਈ ਵੀ Punjab Police ਵੀ ਨਾਲ ਨਾਲ ਕੰਮ ਕਰਦੀ ਹੈ ਕਾਰਨਾਮੇ, ਫੇਰ ਹੀ ਤਾਂ ਇਹ ਚਿੱਟਾ ਨਸ਼ਾ ਵਿਕਦਾਗਾ ਜੇ Punjab Police ਨਾਲ ਮਿਲੀਏ ਤਾਂ। ਚਲੋ ਜੀ, ਖਾਸ ਕਰਕੇ ਪੰਜਾਬ ਦੇ ਪ੍ਰਤੀ ਆਪਣਾ ਚੈਨਲ ਆ ਤੇ ਜੋ ਪੰਜਾਬ ਚ ਹੁੰਦਾ ਤੁਹਾਡੇ ਨਾਲ ਗੱਲਬਾਤ ਸਾਂਝੀ ਕਰਦੇ ਆ। ਜਿੱਥੋਂ ਤੱਕ ਵੀਡੀਓ ਜਾਂਦੀ ਹੈ ਸ਼ੇਅਰ ਕਰਿਆ ਕਰੋ ਜੀ, ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ ਤਾਂ ਕਿ ਆਪਣਾ ਨੋਟੀਫਿਕੇਸ਼ਨ ਪਾਉਂਦਾ ਰਹੇ। ਮਿਲਦੇ ਆ ਕੱਲ੍ਹ ਨੂੰ ਨਵੇਂ ਟੌਪਿਕ ਤੇ, ਧੰਨਵਾਦ।